ਦੇਖੋ, ਮੈਂ ਸਮਝਦਾ ਕਿ ਤਰਲੋਚਨ ਸਿੰਘ ਸੂੰਡ ਬਹੁਤ ਵਿਲੱਖਣ ਸ਼ਖਸੀਅਤ ਸੀਗੇ ਸਾਡੇ ਪੰਜਾਬ, ਔਰ ਮੈਂ ਛੋਟੇ ਛੋਟੇ ਹੁੰਦਿਆਂ ਤੋਂ ਇਹਨਾਂ ਨੂੰ ਦੇਖਦਾ ਰਿਹਾ, ਜਿਸ ਪ੍ਰਕਾਰ ਇਹਨਾਂ ਨੇ ਉਸ ਮਾੜੇ ਦੌਰ ਦੇ ਵਿੱਚ ਕਾਂਗਰਸ ਪਾਰਟੀ, ਸਰਦਾਰ ਬੇਅੰਤ ਸਿੰਘ ਤੇ ਇਹਨਾਂ ਨੇ ਆਪਸ ਵਿੱਚ ਮਲਕੀਤ ਸਿੰਘ ਦਾਖਾ ਹੁੰਦੇ ਸੀ। ਸੋ ਪੰਜਾਬ ਦੇ ਲੋਕਾਂ ਦੀ, ਦੱਬਿਆਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ ਸੇਵਾ ਕੀਤੀ। ਬੇਸ਼ੱਕ ਆਮ ਘਰ ਤੋਂ ਉੱਠ ਕੇ ਇੱਥੋਂ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੈ। ਕੱਲ੍ਹ ਵੀ ਉਹ ਕੈਂਪੇਨ ਕਰ ਰਹੇ ਸੀ, ਮੈਨੂੰ ਰੋਜ਼ਾਨਾ ਮਿਲਦੇ ਸੀ, ਬਲਕਿ ਤਕਰੀਬਨ ਲਗਾਤਾਰ 5 ਦਿਨ ਮਿਲਦੇ ਰਹੇ। ਸੋ 111 ਨੰਬਰ, 112 ਨੰਬਰ ਬੂਥ ਤੇ ਉਹਨਾਂ ਦੀ ਡਿਊਟੀ ਸੀ। ਮੈਨੂੰ ਕਹਿੰਦੇ, ਕਿਸੇ ਗੱਲ ਦੀ ਪਰਵਾਹ ਨਾ ਕਰ, ਫੱਟੇ ਚੱਕ ਦਿਆਂਗੇ। ਸੋ ਰੋਜ਼ਾਨਾ ਜਿਹੜਾ ਬੰਦਾ ਮਿਲਦਾ ਹੋਵੇ ਔਰ ਅਚਨਚੇਤ ਇਸ ਤਰ੍ਹਾਂ ਚਲਾ ਜਾਵੇ, ਉਹਦਾ ਬਹੁਤ ਵੱਡਾ ਜਿਹੜਾ ਦੁੱਖ ਹੈ ਉਹ ਪਰਿਵਾਰ ਨੂੰ ਤਾਂ ਹੈਗਾ ਹੀ ਹੈਗਾ, ਨਾਲ ਪਾਰਟੀ ਨੂੰ, ਸਾਨੂੰ ਨਿੱਜੀ ਤੌਰ ਤੇ ਇੱਕ ਐਸਾ ਵਿਅਕਤੀ ਚਲਾ ਗਿਆ ਜੋ ਅਣਥੱਕ ਵਰਕਰ ਤੋਂ ਲੀਡਰ ਬਣਿਆ ਹੋਇਆ ਲੀਡਰ ਸੀਗਾ, ਜਿਹੜਾ ਹਰ ਵਿਅਕਤੀ ਦੀ ਨਬਜ ਜਾਣਦਾ ਸੀਗਾ, ਔਰ ਫਿਰ ਅਚਨਚੇਤ ਚਲੇ ਜਾਣਾ ਬਿਨਾਂ ਪਲੈਨਿੰਗ, ਪਰਿਵਾਰ ਨੂੰ ਕਿਸੇ ਚੀਜ਼ ਦਾ ਅੰਦਾਜ਼ਾ ਨਹੀਂ ਹੈ। ਨਿੱਕੀਆਂ ਨਿੱਕੀਆਂ ਸਾਡੀਆਂ ਉਹ ਭੈਣਾਂ, ਮਾਂ ਵਿਚਾਰੀ ਉੱਤੇ ਹੀ, ਮਤਲਬ ਕਿ ਉਹਨਾਂ ਨਾਲ ਬਹੁਤ ਵੱਡੀ ਅਣਹੋਣੀ ਹੋਈ ਹੈ। ਸੋ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ ਕਾਂਗਰਸ ਪਾਰਟੀ ਨੂੰ, ਉਹਨਾਂ ਦੇ ਸਾਥੀਆਂ ਨੂੰ, ਸੰਗੀਆਂ ਨੂੰ, ਬੰਗੇ ਦੇ ਲੋਕਾਂ ਨੂੰ, ਲੇਕਿਨ ਕੀਤਾ ਕੁਝ ਨਹੀਂ ਜਾ ਸਕਦਾ। ਜਿਸ ਠਾਕੁਰ ਕੋ ਨਾਹੀ ਚਾਰਾ, ਤਾਕੋ ਕੀਜੀਏ ਨਾ ਸਭ ਨਮਸਕਾਰ। ਸੋ ਸਾਡਾ ਤਾਂ ਅਸੀਂ ਆਪਦੇ ਲੀਡਰ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਪਾਰਟੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਔਰ ਹਮੇਸ਼ਾ ਕਾਂਗਰਸ ਪਾਰਟੀ ਇਸ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੀ ਰਹੇਗੀ। ਹੁਣ ਉਹਨਾਂ ਨੂੰ ਤਾਂ ਨਹੀਂ ਮੋੜ ਕੇ ਲਿਆਇਆ ਜਾ ਸਕਦਾ, ਲੇਕਿਨ ਜਿੱਥੇ ਸਾਡੀ ਲੋੜ ਪਏਗੀ, ਸਾਡੀਆਂ ਭੈਣਾਂ ਦੇ ਨਾਲ ਤੇ ਸਾਡੇ ਮਾਤਾ ਜੀ ਦੇ ਨਾਲ ਅਸੀਂ ਚਟਾਨ ਦੇ ਵਾਂਗ ਖੜੇ।
ਹਾਂਜੀ, ਤਰਨਤਾਰਨ ਇਲੈਕਸ਼ਨ, ਬਾਈ ਇਲੈਕਸ਼ਨ ਕਿਵੇਂ ਦੇਖਦੇ ਹੋ, ਕੀ ਹਾਲਾਤ ਨੇ ਇਸ ਵਕਤ?
ਅੱਜ ਹੁਣ ਇਸ ਮੌਕੇ ਤੇ ਮੈਂ ਤਰਨ ਤਾਰਨ ਦੇ ਇਲੈਕਸ਼ਨ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਸੀਂ ਆਪਣੇ ਲੀਡਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਸੀ।
ਫਿਰ ਵੀ ਸਰ, ਕਿਉਂਕਿ ਕੱਲ੍ਹ ਦਾ ਦਿਨ ਚਲੇ ਤੇ ਕਿਹਦਾ ਤੁਸੀਂ ਬੂਟਾ ਸਿੰਘ ਜੀ ਬਾਰੇ ਦਿੱਤਾ ਸੀ
ਉਹ ਚੰਗੀ ਗੱਲ ਆ ਭਾਜੀ, ਇਹ ਕਰਨੀ ਨਹੀਂ ਚਾਹੀਦੀ ਇੱਥੇ ਯਾਰ।
ਨਹੀਂ ਚਲੋ ਸਰ, ਤੁਸੀਂ ਮਾਫੀ ਮੰਗੀ ਹੈ, ਲੇਕਿਨ ਮਾਫੀ ਮੰਗੀ ਹੈ, ਇੱਕ ਮਿੰਟ, ਮਾਫੀ ਨਹੀਂ, ਮਾਫੀ ਮੰਗੀ ਹੈ, ਲੇਕਿਨ ਗੜੀ ਸਾਹਿਬ ਫਿਰ ਵੀ ਜਿਹੜੇ ਆ ਮਨਜ਼ੂਰ ਨਹੀਂ ਕਰ ਰਹੇ, ਕੀ ਕਹਿਣਾ?
ਨਹੀਂ ਨਹੀਂ, ਇਹ ਤਾਂ ਵੈਸੇ ਵੀ ਤੁਹਾਨੂੰ ਇੱਕ ਮਿੰਟ ਫਿਊਨਰਲ ਤੇ ਨਹੀਂ ਆ ਕੰਮ ਕਰਨਾ ਚਾਹੀਦਾ।
ਸਰਦਾਰ ਤਰਲੋਚਨ ਸਿੰਘ ਸੂੰਡ ਜੀ ਦਾ ਚਲੇ ਜਾਣਾ ਸਾਡੇ ਵਾਸਤੇ ਬਹੁਤ ਵੱਡਾ ਘਾਟਾ ਹੈ। ਇਸ ਅੰਤਿਮ ਸੰਸਕਾਰ ਤੋਂ ਬਾਅਦ ਜਿਹੜੀਆਂ ਕੋਈ ਪ੍ਰਕਿਰਿਆ ਹੋਣਗੀਆਂ, ਤੁਸੀਂ ਲੈਣੀਆਂ ਹੋਣਗੀਆਂ ਸਾਡੇ ਤੋਂ, ਉਹਦੀਆਂ ਜ਼ਰੂਰ ਦਿਆਂਗੇ, ਪਰ ਇਸ ਸਮੇਂ ਸ਼ੋਭਾ ਨਹੀਂ ਦਿੰਦਾ।
ਠੀਕ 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 ਹੈ ਸਰ, ਠੀਕ।
ਸਾਡੇ ਬਹੁਤ ਸਰਕਰਦਾ ਸਾਥੀ ਸਨ, ਲੀਡਰ ਸਨ ਤੇ ਕੈਂਪੇਨ ਦੇ ਦੌਰਾਨ ਹੀ ਪਾਰਟੀ ਦਾ ਕੰਮ ਕਰਦੇ death ਹੋਈ ਹੈ। ਬਹੁਤ ਪਾਰਟੀ ਵਾਸਤੇ ਅਨਫੋਰਚੂਨੇਟ ਗੱਲ ਹੈ। ਉਹਨਾਂ ਦੀ ਕਮਿਟਮੈਂਟ ਜਿਹੜੀ ਪਾਰਟੀ ਪ੍ਰਤੀ ਹੈ, ਤੁਸੀਂ ਵੇਖ ਸਕਦੇ ਹੋ, ਮੈਨੂੰ ਸਾਥੀਆਂ ਨੇ ਦੱਸਿਆ ਵੀ ਹੈ ਕਿ ਸਵੇਰੇ ਪਿੰਡ 5 ਵਜੇ ਹੀ ਪਹੁੰਚ ਗਏ ਸੀ। ਉੱਥੇ ਹੀ ਫਿਰ ਕਿਸੇ ਆਦਮੀ ਨੂੰ ਉਹਨੇ ਕਿਹਾ ਕਿ ਮੈਂ ਨਹਾ ਲਵਾਂ, ਤਿਆਰ ਹੋ ਜਾਵਾਂ, ਪਰ 2 ਘੰਟੇ ਬਾਅਦ ਕੁਝ ਹੋਇਆ ਜੀ। ਮੈਂ ਵੀ ਕਿਉਂਕਿ ਕੱਲ੍ਹ ਸ਼ਾਮ ਹੀ ਕਿਸੇ ਫੈਮਿਲੀ ਫੰਕਸ਼ਨ ਦੇ ਵਿੱਚ ਚੰਡੀਗੜ੍ਹ ਪਹੁੰਚ ਗਿਆ ਸੀ, ਰਸਤੇ 'ਚ ਹੀ ਮੈਨੂੰ ਫਿਰ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਜਿਹੜੇ ਨੇ ਕੈਪਟਨ ਸੰਦੀਪ ਸਿੰਘ ਸੰਧੂ, ਉਹਨਾਂ ਇਤਲਾਹ ਦਿੱਤੀ ਕਿ ਆਹ ਗੱਲ ਹੋ ਗਈ। ਫੋਰਚੂਨੇਟ ਬਹੁਤ ਹੀ ਮਾੜੀ ਗੱਲ ਹੈ ਜੀ, ਕੋਈ ਇਹ ਜਾਣ ਦਾ ਟਾਈਮ ਨਹੀਂ ਸੀ। 71 ਸਾਲ ਦੀ ਉਮਰ ਸੀ ਉਹਨਾਂ ਦੀ।
ਪਾਰਟੀ ਤੇ ਬੜਾ ਕੰਮ ਕੀਤਾ ਜੀ, ਚੜ੍ਹਦੀ ਕਲਾ ਦੇ ਪਾਰਟੀ।
ਨਹੀਂ, ਸਾਰਿਆਂ ਨੂੰ ਵੱਡੀ ਵੇਖੋ ਚੜ੍ਹਦੀ ਕਲਾ ਤੇ ਉਹਨਾਂ ਦੇ ਫਾਦਰ ਤੋਂ ਉਹਨਾਂ ਦੀ ਸਾਰਿਆਂ ਨੂੰ ਵੱਡੀ ਕਮਿਟਮੈਂਟ ਹੈ। ਅੱਜ ਦੇ ਦਿਨ ਕਮਿਟਮੈਂਟ ਨਹੀਂ ਲੱਭਦੀ ਜੀ। ਅਸੀਂ ਤੇ ਰੋਜ਼ ਸਿਆਸਤ ਦੇ ਵਿੱਚ ਆ, ਪਾਰਟੀਆਂ ਦੇ ਵਿੱਚ ਲੋਕਾਂ ਦੀ ਕਮਿਟਮੈਂਟ ਵੀ ਜਿਹੜੀ ਹੈ ਸਾਰਿਆਂ ਨਾਲੋਂ ਵੱਡੀ ਤੇ ਕੁਐਸਚਨ ਮਾਰਕ ਉਸੇ ਤੇ ਹੀ ਹੈ, ਲੋਕਾਂ ਦੀ ਕਮਿਟਮੈਂਟ ਹੀ ਹੈ। ਅੱਜ ਵੀ ਵੇਖੋ ਇਲੈਕਸ਼ਨ ਦੇ ਵਿੱਚ 5 ਵਜੇ ਸਵੇਰੇ ਪਹੁੰਚਣਾ ਤੇ ਬਹੁਤ ਵੱਡਾ, ਸਪੈਸ਼ਲੀ ਇਸ ਏਰੀਏ ਨੂੰ, ਬੰਗਾ ਅਸੈਂਬਲੀ ਕਨਸਟੀਚੁਐਂਸੀ ਨੂੰ ਵੀ ਵਰ ਲੁਕਿੰਗ ਫਾਰਵਰਡ। ਇਹਨਾਂ ਨੇ ਆਉਂਦੇ ਟਾਈਮ ਦੇ ਵਿੱਚ ਮੈਂ ਤੇ ਵੇਖਿਆ ਜੀ।
ਇਹਦੇ ਲੋਕਾਂ 'ਚ ਬੜਾ ਦੁੱਖ ਹੈ ਜੀ ਤੇ ਹੌਸਲਾ ਅਫਜ਼ਾਈ। ਬਾਜਵਾ ਸਾਹਿਬ, ਸਮੁੱਚੇ ਦੁਆਬੇ 'ਚ ਹੀ ਪ੍ਰਭਾਵ, ਸਮੁੱਚੇ ਦੁਆਬੇ 'ਚ ਹੀ ਬਹੁਤ
ਹਾਂਜੀ, ਹਾਂ ਬਿਲਕੁਲ, ਕੋਈ ਦੋ ਰਾਏ ਨਹੀਂ। ਸਾਰੇ ਕਮਿਟਮੈਂਟ, ਜਿਹੜਾ ਬੰਦਾ ਜੀ ਕਮਿਟਡ ਹੈ ਉਹਦਾ ਪ੍ਰਭਾਵ ਤੇ ਆਬਵੀਅਸਲੀ ਹੋਏਗਾ। ਆ ਪਿੱਛੇ ਹੀ ਮੇਰਾ ਖਿਆਲ ਹੈ ਜੇ ਚੰਦ ਹਫ਼ਤੇ ਪਹਿਲੇ ਹੀ ਇਹਨਾਂ ਦੇ ਏਰੀਏ 'ਚ ਇੱਕ ਪਿੰਡ ਦੇ ਵਿੱਚ ਜਿੱਥੇ ਫੈਸਟੀਵਲ ਉਹ ਇੱਕ ਟੂਰਨਾਮੈਂਟ ਸੀ, ਮੈਂ ਹੋ ਕੇ ਗਿਆ
ਗੜੀ ਗੜੀ
ਗੜੀ ਪਿੰਡ ਦੇ ਵਿੱਚ, ਉੱਥੇ ਹੋ ਕੇ ਗਏ ਤੇ ਵਿਚਾਰੇ ਪੂਰੇ ਇਸ ਆਸ ਉਮੀਦ ਵਿੱਚ ਸਨ ਤੇ ਤਗੜੇ ਹੋ ਕੇ ਇਲੈਕਸ਼ਨ ਲੜਾਂਗੇ ਤੇ ਅੱਜ ਕੇ ਰਿਜ਼ਲਟ ਵੀ ਪਾਰਟੀ ਪ੍ਰਤੀ ਚੰਗਾ ਨਿਕਲੇਗਾ, ਬਟ ਅੱਗੇ ਕੁਦਰਤ ਨੂੰ ਕੀ ਮਨਜ਼ੂਰ ਹੈ ਪਤਾ ਹੀ ਕਿਸੇ ਨੂੰ ਨਹੀਂ। ਹਾਂ ਤੁਸੀਂ ਹਾਂਜੀ,
ਹੜ੍ਹਾਂ ਦੌਰਾਨ ਵੀ ਪਿੰਡਾਂ 'ਚ ਗਏ ਜੀ, ਹੜ੍ਹਾਂ ਦੌਰਾਨ ਪਿੰਡਾਂ 'ਚ ਗਏ ਜੀ ਔਰ ਪਾਣੀ ਦੇ ਵਿੱਚ ਘੁੰਮਦੇ ਰਹੇ।
ਰਾਮ ਪ੍ਰਕਾਸ਼ ਜੀ ਦੇ ਉਦਣ ਗਏ, ਬਾਈ ਏਅਰ ਗਏ ਕਹਿੰਦੇ ਦੀਵਾਲੀ ਵਾਲੇ ਦਿਨ।
ਨਹੀਂ ਬਿਲਕੁਲ ਬਹੁਤ ਹੀ ਅਨਫੋਰਚੂਨੇਟ ਹੈ ਜੀ। ਬੜੇ ਚੰਗੇ ਕਮਿਟਡ ਸਾਥੀ, ਜਾਨ ਵਾਲੇ ਸਾਥੀ। ਮੈਨੂੰ ਪਤਾ ਕਿ ਪਿੱਛੇ ਅਸੈਂਬਲੀ ਦੇ ਵਿੱਚ ਵੀ ਇੱਕ ਵਾਰ ਉਹ ਅਕਾਲੀਆਂ ਨੇ ਕੋਈ ਮਾੜੀ ਚੰਗੀ ਕੋਈ ਗੱਲ ਕਹਿ ਦਿੱਤੀ ਸੀ,
ਬਟ ਉਹ ਇਹ
ਉਹ ਤੁਸੀਂ ਵੇਖਿਆ ਹੀ ਉਸ ਗੱਲ ਨੂੰ ਕਿ ਜਿਹੜਾ ਆਦਮੀ ਦਲੇਰ ਵੀ ਸਨ, ਕਮਿਟਡ ਸੀ। ਵੱਡੀ ਇਹ ਕਿ ਇਸ ਟਾਈਮ ਤੇ ਵਿਸ਼ੇਸ਼ ਤੌਰ ਕਮਿਟਡ ਲੋਕਾਂ ਦੀ ਬਹੁਤ ਵੱਡੀ ਕਮੀ ਹੈ। ਉਹਦੇ ਵਿੱਚ ਤਰਲੋਚਨ ਸਿੰਘ ਜੀ ਦਾ ਪਾਰਟੀ ਵਾਸਤੇ ਤੇ ਏਰੀਏ ਵਾਸਤੇ। ਮੈਂ ਹੁਣ ਵੇਖਿਆ ਪਿੰਡੋਂ ਪਿੰਡ ਲੋਕ ਚੌਂਕਾਂ ਦੇ ਵਿੱਚ, ਸੜਕਾਂ ਤੇ ਉਡੀਕ ਕਰ ਰਹੇ। ਇਹੀ ਇੱਕ ਤੁਹਾਨੂੰ ਪਤਾ ਲੱਗ ਜਾਂਦਾ, ਤਰਜਮਾਨੀ ਹੁੰਦੀ ਹੈ ਕਿ ਸਪੌਂਟੇਨੀਅਸਲੀ ਲੋਕਾਂ ਦਾ ਇੱਜ਼ਤ ਮਾਨ ਸੀ, ਇੱਥੇ ਵੀ ਵੇਟ ਕਰ ਰਹੇ ਨੇ। ਅਸੀਂ ਹੁਣ ਰਸਤੇ 'ਚ ਕ੍ਰਾਸ ਹੀ ਕੀਤੇ ਵੀ ਜਸਟ ਵੇਟਿੰਗ, ਮੈਨੂੰ ਇਸੇ ਰਸ਼ ਫਿਰ ਜ਼ਿਆਦਾ ਪੈ ਜਾਏਗਾ।
ਠੀਕ ਹੈ ਜੀ, thank you sir.
Congress ਨੇ ਵੱਡਾ ਲੀਡਰ ਜੀ ਜੀ।
ਅੱਜ ਬੜੀ ਔਖੀ ਘੜੀ ਹੈ। ਸਾਡੇ ਵੱਡੇ ਭਰਾ ਸਰਦਾਰ ਤਰਲੋਚਨ ਸਿੰਘ ਸੂਦ ਸਾਡੇ ਵਿੱਚ ਨਹੀਂ ਰਹੇ। ਬਹੁਤ ਹੀ ਵਧੀਆ ਇਨਸਾਨ ਸੀ। ਮੇਰਾ 1991 92 ਤੋਂ ਉਹਨਾਂ ਦੇ ਨਾਲ ਸਹਿਚਾਰ ਸੀ, ਪਰਿਵਾਰਕ ਤੌਰ ਤੇ ਵੀ। ਮੇਰੇ ਤਾਂ ਉਹ ਗਾਈਡ ਵੀ ਸੀ। ਮੈਂ ਉਹਨਾਂ ਨੂੰ ਫੋਨ ਕਰਕੇ ਕਈ ਵਾਰੀ ਮਿਲ ਕੇ ਵੀ ਉਹਨਾਂ ਨੂੰ ਪੋਲੀਟਿਕਸ ਬਾਰੇ ਪੁੱਛਦਾ ਰਹਿੰਦਾ ਸੀ। ਸਮਾਜ ਸੇਵਾ ਦੇ ਵਿੱਚ ਉਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ। ਜਿੱਦਾਂ ਬਾਜਵਾ ਸਾਹਿਬ ਨੇ ਦੱਸਿਆ, ਬੜੇ ਨਿਡਰ ਵੀ ਸੀ, ਉਹ ਆਪਾਂ ਸਾਰਿਆਂ ਨੂੰ ਪਤਾ ਹੈ।
ਜੀ ਜੀ।
ਇੱਕ ਬੜਾ ਵੱਡਾ ਘਾਟਾ ਹੋਇਆ, ਸਾਡੇ ਸਮਾਜ ਨੂੰ ਵੀ ਘਾਟਾ ਹੋਇਆ, ਹਲਕੇ ਨੂੰ ਵੀ ਘਾਟਾ ਹੋਇਆ, ਪਰਿਵਾਰ ਨੂੰ ਤਾਂ ਦੇਖੋ ਘਾਟਾ ਹੋਇਆ ਹੀ ਹੈ, ਉਹ ਤਾਂ ਕਦੇ ਪੂਰਾ ਨਹੀਂ ਹੋ ਸਕਦਾ।
ਜੀ ਜੀ।
ਸਾਡੇ ਬਹੁਤ ਹੀ ਨਿਡਰ ਸਾਥੀ ਸਾਡੇ ਤੋਂ ਚਲੇ ਗਏ ਆ, ਦੋ ਵਾਰੀ MLA ਰਹੇ, ਬਹੁਤ ਵਧੀਆ ਕੰਮ ਕੀਤਾ। ਇਸ ਵਾਰ ਤਾਂ ਅਸੀਂ ਇੱਕ ਦੋ ਦਿਨ ਪਹਿਲਾਂ ਇਕੱਠੇ ਹੀ ਸੀਗੇ ਤਰਨ ਤਾਰਨ ਦੇ ਵਿੱਚ, ਤੇ ਵਿਚਾਰ ਵਿਮਰਸ਼ ਵੀ ਹੋਇਆ ਰਿਗਾਰਡਿੰਗ 27 ਦੀ ਇਲੈਕਸ਼ਨ ਦਾ। ਬੜਾ ਅੱਛਾ ਸੀ ਉਹਨਾਂ ਦਾ ਇਲਾਕੇ ਵਿੱਚ ਵੀ, ਤੇ ਉਹਨਾਂ ਨੇ ਜੋ ਜੋ ਗੱਲਾਂ ਮੈਨੂੰ ਦੱਸੀਆਂ ਉਹ ਬੜੀਆਂ ਪਤੇ ਦੀਆਂ ਸੀ। ਸੋ ਅਸੀਂ ਤਾਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਸੱਚੇ ਪਾਤਸ਼ਾਹ ਸਾਡੇ ਉਸ ਭਰਾ ਦੀ ਜਿਹੜੀ ਸਾਡੇ ਤੋਂ ਰੂਹ ਵਿਛੜ ਗਈ ਹੈ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
Thank
Sood ਸਾਹਿਬ ਅੱਜ ਆਪਣੇ ਵਿੱਚ ਨਹੀਂ ਰਹੇ।
ਅੱਜ ਸਰਦਾਰ ਤਰਲੋਚਨ ਸਿੰਘ ਹੋਣੀ ਮੇਰੇ ਤੇ ਵੱਡੇ ਭਰਾ ਸੀਗੇ ਔਰ ਸਾਡਾ ਅੱਜ ਤੋਂ ਨਹੀਂ, ਜਦੋਂ ਤੋਂ ਮੇਰੇ ਫਾਦਰ ਤੇ ਚੌਧਰੀ ਸਾਹਿਬ ਵੱਡੇ MLA ਤੇ ਮਿਨਿਸਟਰ ਵੀ ਇਕੱਠੇ ਬਣਦੇ ਰਹੇ ਤੇ ਸਾਡੇ ਪਰਿਵਾਰ ਵੀ ਤਕਰੀਬਨ ਅਸੀਂ ਇਕੱਠੇ ਹੀ ਆਪਣੀ ਜ਼ਿੰਦਗੀ ਦਾ ਬਹੁਤ ਸਾਰਾ ਹਿੱਸਾ ਜਿਹੜਾ ਇਕੱਠਿਆਂ ਤਰਲੋਚਨ ਹੋਣਾਂ ਦਾ ਤੇ ਸਾਡਾ ਰਿਹਾ। ਅੱਜ ਉਹਨਾਂ ਦੇ ਜਾਣ ਦਾ ਪਰਿਵਾਰ ਨੂੰ ਤੇ ਘਾਟਾ ਹੈਗਾ। ਇੱਕ ਸੱਚਾ ਸੁੱਚਾ ਕਾਂਗਰਸੀ ਪਰਿਵਾਰ ਜਿਹਨੇ ਹਮੇਸ਼ਾ ਹੀ ਕਾਂਗਰਸ ਦੀ ਗੱਲ ਕੀਤੀ ਔਰ ਟੈਰਰਿਜ਼ਮ ਦੇ ਟਾਈਮ 'ਚ ਵੀ ਕਿਤੇ ਡਰ ਨਹੀਂ ਸੀ, ਉਸ ਟਾਈਮ ਤੋਂ ਲੈ ਕੇ ਹੁਣ ਤੱਕ ਇਸ ਪਰਿਵਾਰ ਨੇ ਕਾਂਗਰਸ ਦੀ ਸੇਵਾ ਕੀਤੀ ਔਰ ਕੱਲ੍ਹ ਵੀ ਸੇਵਾ ਕਰਦੇ, ਕਾਂਗਰਸ ਦੀ ਕੰਪੇਨ ਕਰਦੇ ਉੱਥੇ ਇਹਨਾਂ ਨੇ ਆਖਰੀ ਜਿਹੜੇ ਸਵਾਸ ਲਏ। ਬਹੁਤ ਘੱਟ ਲੀਡਰਾਂ ਦੇ ਵਿੱਚ ਇਹ ਕੁਆਲਿਟੀਆਂ ਹੁੰਦੀਆਂ ਨੇ ਜੋ ਇਸ ਪਰਿਵਾਰ 'ਚ ਸੀ। ਅਸੀਂ ਸਾਰੇ ਬੈਠੇ ਪੁਰਾਣੀਆਂ ਗੱਲਾਂ ਕਰਦੇ ਰਹੇ ਕਿ ਪੁਰਾਣੇ ਲੀਡਰ ਜਾਂ ਉਹਨਾਂ ਦੇ ਪਰਿਵਾਰ ਅੱਜ ਵੀ ਉਸੇ ਤਰ੍ਹਾਂ ਹੀ ਇੱਕ ਦੂਜੇ ਨੂੰ ਮਿਲਦੇ ਨੇ ਜਿਵੇਂ ਪੁਰਾਣੇ ਪਰਿਵਾਰ ਆਪਣੇ ਪਰਿਵਾਰ ਹੁੰਦੇ ਨੇ। ਤਰਲੋਚਨ ਹੋਣਾਂ ਦਾ ਜਾਣਾ ਬਹੁਤ ਹੀ ਮੇਰੇ ਲਈ ਖਾਸ ਕਰਕੇ ਦੁਖਦਾਇਕ ਹੈ ਕਿ ਇੱਕ ਚੰਗਾ ਸਾਥੀ, ਇੱਕ ਚੰਗਾ ਸਲਾਹ ਦੇਣ ਵਾਲਾ, ਇਕੱਠੇ ਅਸੀਂ MLA ਵੀ ਰਹਿੰਦੇ ਰਹੇ ਹਾਂ ਦੋਨੋਂ, ਤੇ ਜੁਰਤ ਵਾਲਾ ਇੱਕ ਸਾਡੇ ਕੋਲ ਲੀਡਰ ਚਲਾ ਗਿਆ ਜੋ ਕਦੇ ਵੀ ਘਾਟਾ ਪੂਰਾ ਨਹੀਂ ਹੋ ਸਕਦਾ।